ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਰਾਜ ਦੇ ਸਰਕਾਰੀ ਸਕੂਲਾਂ ਨੂੰ ਅਤਿਆਧੁਨਿਕ ਸੁਵਿਧਾਵਾਂ ਨਾਲ ਲੈਸ ਕਰ ਰਹੀ ਹੈ। ਕਈ ਸਕੂਲਾਂ ਦੀ ਕਾਇਅਕਲਪ ਹੋ ਚੁੱਕੀ ਹੈ ਅਤੇ ਬਾਕੀ ਵੀ ਉੱਚ ਪੱਧਰੀ ਸੁਵਿਧਾਵਾਂ ਉਪਲਬੱਧ ਕਰਵਾਉਣ ਲਈ ਸਰਕਾਰ ਲਗਾਤਾਰ ਯਤਨਸ਼ੀਲ ਹੈ। ਇਹ ਵਿਚਾਰ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ Jai Krishan Singh ਰੌੜੀ ਨੇ ਵਿਧਾਨ ਸਭਾ ਹਲਕਾ Garhshankar ਦੇ 7 ਸਰਕਾਰੀ ਸਕੂਲਾਂ ਵਿੱਚ ਵਿਕਾਸ ਕੰਮਾਂ ਦੇ ਉਦਘਾਟਨ ਦੌਰਾਨ ਕਹੀ।
Paigam-E-Jagat Garhshankar से हरि कृष्ण गंगड़ की रिपोर्ट।
ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ। ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਤਪੇ ਤੰਦੂਰ ਮੇਰੀ ਸੰਮੀਏ, ਗਿਣ ਗਿਣ ਲਾਵਾਂ ਪੂਰ ਨੀ ਸੰਮੀਏ, ਖਾਵਣ ਵਾਲਾ ਦੂਰ ਨੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ।
ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆ, ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆ, ਵਿੱਚ ਵੇ ਵਗੇ ਦਰਿਆ ਓ ਬੇਲੀਆ, ਵਿੱਚ ਵੇ ਵਗੇ ਦਰਿਆ। ਮੈਂ ਦਰਿਆ ਦੀ ਮੱਛਲੀ ਓ ਹਾਣੀਆਂ, ਪਗਲਾ ਬਣ ਕੇ ਚਾ ਤੂੰ ਮੈਨੂੰ, ਪਗਲਾ ਬਣ ਕੇ ਚਾ।
ਇਸ ਪਿੰਡ ਦਿਓ ਪੈਂਚੋ ਵੇ ਸਰਪੰਚੋ ਲੰਬੜਦਾਰੋ, ਬਈ ਵੇਲ ਆਇਆ ਚੰਦ ਸੋਨੇ, ਬਈ ਵੇਲ ਆਇਆ ਚੰਦ।
ਪੱਤਣੋਂ ਲੰਘ ਗਏ, ਉਹਨਾਂ ਫੇਰ ਨੀ ਆਉਣਾ ਪਲਕੇ। ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸਚਾਈ ਜਾਪੇ। ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸਚਾਈ ਜਾਪੇ। ਤਿੰਨ ਰੰਗ ਨਹੀਂ ਲੱਭਣੇ ਤੈਨੂੰ, ਉਹ ਤਿੰਨ ਰੰਗ ਨਹੀਂ ਲੱਭਣੇ ਤੈਨੂੰ, ਇਹ ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਤੈਨੂੰ, ਹੁਸਨ ਜਵਾਨੀ ਤੇ ਮਾਪੇ। ਹੋ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਓਏ, ਸਾਰਾ ਆਲਮ ਕਹਿੰਦਾ। ਹੋ ਬਾਬਲ ਹੁੰਦਿਆਂ ਬੇਪਰਵਾਹੀਆਂ ਓਏ, ਰੱਬ ਯਾਦ ਨਾ ਰਹਿੰਦਾ। ਹੋ ਮਾਪਿਆਂ ਵਰਗਾ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ, ਤਿੰਨ ਰੰਗ ਨਹੀਂ ਲੱਭਣੇ ਤੈਨੂੰ।
ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਸਾਡੇ ਜਿਹੜੇ ਆ ਬਹੁਤ ਵੱਡੇ ਵੱਡੇ ਅਫਸਰ ਜਿਹੜੇ ਆ, ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਆ, ਸਾਡੇ ਇਹਨਾਂ ਸਰਕਾਰੀ ਸਕੂਲਾਂ ਨੇ ਪੈਦਾ ਕੀਤੇ। ਪਰ ਪਿਛਲੇ 20-25 ਸਾਲਾਂ ਤੋਂ ਕੀ ਹੋ ਗਿਆ ਕਿ ਜਿਹਦੇ ਘਰ ਦੇ ਵਿੱਚ ਮਜਬੂਰੀ ਹੋਵੇ ਬਹੁਤ ਵੱਡੀ, ਉਹੀ ਆਪਣੇ ਬੱਚੇ ਨੂੰ ਸਰਕਾਰੀ ਸਕੂਲ ਵਿੱਚ ਪਾਉਂਦਾ ਸੀ। ਜਦੋਂ ਐਮਐਲਏ ਨੇ ਆਪਣੇ ਪ੍ਰਾਈਵੇਟ ਸਕੂਲ ਖੋਲ੍ਹ ਲਏ, ਮੰਤਰੀ, ਮੁੱਖ ਮੰਤਰੀ, ਐਮਐਲਏ ਸਕੂਲਾਂ ਦੇ ਵਿੱਚ ਆਣੇ ਬੰਦ ਹੋ ਗਏ, ਤਾਂ ਫਿਰ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਕਬੂਤਰ ਬੋਲਣ ਲੱਗੇ। ਚਾਰ ਦੀਵਾਰੀਆਂ ਡਿੱਗ ਗਈਆਂ, ਛੱਤਾਂ ਡਿੱਗ ਗਈਆਂ, ਬਾਥਰੂਮ ਢਹਿ ਗਏ, ਸਕੂਲਾਂ ਦੇ ਵਿੱਚ ਟੀਚਰ ਖਤਮ ਹੋ ਗਏ, ਤੇ ਫਿਰ ਭਾਈ ਮਜਬੂਰੀ ਬਸ ਲੋਕਾਂ ਨੂੰ ਆਪਣਾ ਬੱਚਾ ਜਿਹੜਾ ਸਰਕਾਰੀ ਸਕੂਲ 'ਚ ਪਾਉਣਾ ਪਿਆ। 2022 ਦਾ ਸਮਾਂ ਆਇਆ, ਮੈਂ ਦੇਖ ਰਿਹਾ ਕਿ ਮੇਰੀਆਂ ਮਾਤਾਵਾਂ, ਭੈਣਾਂ, ਸਾਡੇ ਵੀਰ, ਬਜ਼ੁਰਗ, ਸਾਰੇ ਨੌਜਵਾਨ ਸਾਥੀ, ਆਹ ਜਿਹੜਾ ਬੱਚਾ ਅਰਮਾਨ ਤੇ ਸਾਗਰ ਗਾ ਕੇ ਗਏ ਆ, ਈਵਨ ਇਹਨਾਂ ਨੇ ਤੱਕ ਡੋਰ ਟੂ ਡੋਰ ਕੀਤਾ, ਇਕੱਲੇ ਇਕੱਲੇ ਘਰ ਗਏ, ਇੱਕੋ ਗੱਲ ਕਹੀ ਜਾ ਕੇ ਕਿ ਭਾਈ ਇੱਕ ਮੌਕਾ ਜਿਹੜਾ ਆ ਉਹ ਕੇਜਰੀਵਾਲ ਨੂੰ, ਇੱਕ ਮੌਕਾ ਜਿਹੜਾ ਭਗਵੰਤ ਮਾਨ ਜੀ ਨੂੰ ਦਿਓ। ਔਰ ਪੰਜਾਬ ਦੇ ਲੋਕਾਂ ਨੇ 92 ਸਾਥੀਆਂ ਦੇ ਨਾਲ ਉਹ ਮੌਕਾ ਦਿੱਤਾ। ਔਰ ਜੇ ਮੌਕਾ ਦਿੱਤਾ ਤਾਂ 3 ਸਾਲਾਂ 'ਚ ਕੀ ਹੋਇਆ, ਅੱਜ ਉਹ ਤੁਹਾਡੇ ਸਾਹਮਣੇ ਲੈ ਕੇ ਖੜੇ ਹੋਏ ਆ। ਸਾਡੇ ਪ੍ਰਿੰਸੀਪਲ ਸਾਹਿਬ ਸ਼੍ਰੀ ਸੋਹਣ ਲਾਲ ਜੀ, ਜਿਹੜੇ ਕਿ ਸਾਡੀ ਸਿੱਖਿਆ ਕ੍ਰਾਂਤੀ ਕਮੇਟੀ ਦੇ ਮੋਢੀ ਨੇ, ਬਹੁਤ ਵੱਡੀ ਭੂਮਿਕਾ ਜਿਹੜੀ ਹੈ ਸਾਡੀ ਇਹਦੇ ਵਿੱਚ ਨਿਭਾ ਰਹੇ ਨੇ। ਔਰ ਸਾਨੂੰ ਬੜਾ ਇਸ ਗੱਲ ਦਾ ਫਖਰ ਹੈ ਕਿ ਅਸੀਂ ਉਹਨਾਂ ਦੀ ਰਹਿਨਮਾਈ ਦੇ ਹੇਠ ਸਕੂਲਾਂ ਦੇ ਵਿੱਚ, ਜਿਵੇਂ ਉਹਨਾਂ ਨੇ ਪਿੰਡ ਪਨਾਮ ਦੇ ਵਿੱਚ ਕੰਮ ਕੀਤਾ, ਅਸੀਂ ਉਹਨਾਂ ਦੀ ਜਿਹੜੀ ਸੇਵਾ ਹੈ ਬਾਕੀ ਸਕੂਲਾਂ ਦੇ ਵਿੱਚ ਵੀ ਲੈ ਰਹੇ ਹਾਂ। ਜਿਹੜਾ ਮੈਂ ਗੱਲ ਕਰ ਰਿਹਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਮੰਤਰੀ, ਐਮਐਲਏ ਆਣੇ ਬੰਦ ਹੋ ਗਏ ਤੇ 3 ਸਾਲਾਂ ਦੇ ਵਿੱਚ ਤੇ ਕੀ ਹੋਇਆ, ਮੈਂ ਉਹਦੀ ਗੱਲ ਕਰਨ ਲੱਗਾ। 2013 ਤੋਂ ਲੈ ਕੇ 2022 ਤੱਕ ਇਸ ਸਕੂਲ ਨੂੰ 40 ਲੱਖ ਦੇ ਕਰੀਬ ਗ੍ਰਾਂਟ ਆਈ ਹੈ। ਸਾਡੀ ਸਰਕਾਰ ਸਿਰਫ 3 ਸਾਲ ਬਣਿਆ ਹੋਈ ਹੈ, ਅੱਧੇ ਕਰੋੜ ਨਾਲੋਂ ਵੱਧ ਗ੍ਰਾਂਟ ਜਿਹੜੀ ਹੈ ਇਹਨਾਂ 3 ਸਾਲਾਂ ਚ ਆਈ ਹੈ। ਅਜੇ ਮੈਂ ਸਿਰਫ ਤੁਹਾਡੇ ਨਾਲ ਇਹੀ ਗੱਲ ਕਰਨੀ ਹੈ, 10 ਸਾਲਾਂ 'ਚ 40 ਲੱਖ, ਔਰ 3 ਸਾਲਾਂ 'ਚ ਅੱਧੇ ਕਰੋੜ ਤੋਂ ਵੱਧ। ਇਹ ਕਾਗਜ਼ ਬੋਲਦੇ ਆ, ਇਹ ਰਿਕਾਰਡ ਬੋਲਦਾ, ਕੋਈ ਆਪਣੇ ਕੋਲੋਂ ਗੱਲ ਬਣਾ ਕੇ ਨਹੀਂ ਕਹਿੰਦੇ। ਕਿਉਂਕਿ ਅਸੀਂ ਜਦੋਂ ਕੱਲੇ ਕੱਲੇ ਘਰ ਗਏ, ਕੱਲੇ ਕੱਲੇ ਸਕੂਲ ਗਏ, ਕੱਲੇ ਕੱਲੇ ਗਲੀ ਮਹੱਲੇ 'ਚ ਗਏ, ਅਸੀਂ ਇੱਕੋ ਗੱਲ ਕਹੀ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਦਾ ਠੇਕਾ ਸਾਡਾ ਆ, ਸਾਨੂੰ ਇੱਕ ਮੌਕਾ ਦਿਓ, ਅਸੀਂ ਕੰਮ ਕਰਕੇ ਦਿਖਾਵਾਂਗੇ। ਸਾਡੀ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਬੱਚੇ ਥੱਲੇ ਬੈਠਦੇ ਸੀ, ਬੈਂਚ ਨਹੀਂ ਸੀ, ਚਾਰ ਦੀਵਾਰੀਆਂ ਨਹੀਂ ਸੀ, ਬਾਥਰੂਮ ਤੱਕ ਢਹਿ ਗਏ ਸੀ। ਟੀਚਰ ਸਾਹਿਬਾਨ ਪਿੰਡ ਦੇ ਵਿੱਚ, ਕਈ ਪਿੰਡ ਮੇਰੇ ਕੋਲ ਲਿਸਟ ਹੈ, ਟੀਚਰ ਸਾਹਿਬਾਨ ਪਿੰਡ ਦੇ ਵਿੱਚ ਕਿਸੇ ਦੇ ਘਰ ਵਾਸ਼ਰੂਮ ਜਾਂਦੇ ਸੀ। ਜੇ ਅੱਜ ਸਰਕਾਰ ਨੇ ਵਧੀਆ ਕਲਾਸਰੂਮ ਬਣਾਏ ਆ, ਵਧੀਆ ਲਾਇਬ੍ਰੇਰੀਆਂ ਬਣਾਈਆਂ, ਚਾਰ ਦੀਵਾਰੀ ਬਣਾਈ ਹੈ, ਜੇਕਰ ਅੱਜ ਵਾਸ਼ਰੂਮ ਬਣਾਏ ਆ, ਤਾਂ ਹੁਣ ਪਹਿਲਾਂ ਤਾਂ ਕਦੇ ਉਹ ਗਏ ਨਹੀਂ ਤੇ ਅੱਜ ਚੀਕਾਂ ਮਾਰਦੇ ਫਿਰਦੇ ਜੀ ਇਹਨਾਂ ਨੇ ਬਾਥਰੂਮ ਬਣਾਇਆ ਜੀ ਸਕੂਲ 'ਚ, ਬਾਥਰੂਮ ਬਣਾਤਾ ਜੀ ਸਕੂਲ 'ਚ। ਉਹ ਮਾੜਾ ਗੱਲ ਕਰਤੀ ਬਾਥਰੂਮ ਬਣਾ ਕੇ। ਕਲਾਸਰੂਮ ਬਣਾਏ ਜੀ, ਇਹ ਚਾਰ ਦੀਵਾਰੀਆਂ ਬਣਾਉਂਦੇ ਫਿਰਦੇ ਸਕੂਲ 'ਚ। ਇਹ ਸਕੂਲ 'ਚ ਕਿਉਂ ਜਾਂਦੇ ਆ? ਮੈਨੂੰ ਗੱਲ ਦੱਸਿਓ, ਸਕੂਲ ਜਾਣਾ ਕੋਈ ਮਾੜੀ ਗੱਲ ਹੈ? ਜੇ ਖੇਤ ਅਸੀਂ ਫਸਲ ਬੀਜ ਦਈਏ ਤੇ ਮੁੜ ਕੇ ਅਸੀਂ ਖੇਤ ਨਾ ਜਾਈਏ, ਫਸਲ ਹੋ ਜੂ? ਜੇ ਰਿਸ਼ਤੇਦਾਰੀ ਕਿਸੇ ਨਾਲ ਹੋਵੇ, ਉਹਦੇ ਘਰ ਮਿਲਣ ਗਿਲਣ ਨਾ ਜਾਈਏ, ਹੋ ਜੂ? ਘਰ ਬਸਦਿਆਂ ਦੇ, ਜ਼ਮੀਨ ਵਾਹੁੰਦਿਆਂ ਦੀ ਤੇ ਰਿਸ਼ਤੇਦਾਰੀ ਮਿਲਦੇ ਗਿਲਦਿਆਂ ਦੀ। ਜੇ ਅੱਜ ਪਿੰਡ ਵਾਲੇ ਦਾਨੀ ਸੱਜਣ, ਬਹੁਤ ਵੱਡੀ ਲਿਸਟ ਹੈ, 4 ਪੇਜ ਭਰੇ ਹੋਏ ਜਿਨ੍ਹਾਂ ਨੇ ਸਕੂਲ ਸੰਭਾਲਿਆ ਹੈ, 4 ਪੇਜ ਭਰੇ ਹੋਏ। ਮੇਰੇ ਕਹਿਣ ਦਾ ਭਾਵ ਕੀ ਹੈ? ਸਰਕਾਰਾਂ ਨੇ ਆਪਣੇ ਪ੍ਰਾਈਵੇਟ ਸਕੂਲ ਖੋਲ੍ਹੇ, ਸਰਕਾਰਾਂ ਨੇ, ਐਮਐਲਏ ਨੇ ਆਪਣੇ ਪ੍ਰਾਈਵੇਟ ਸਕੂਲ ਖੋਲ੍ਹੇ, ਤਾਂ ਪਿੰਡ ਦੇ ਵਿੱਚ ਜਿਹੜੇ ਦਾਨੀ ਸੱਜਣ ਸੀ, ਜਿਹੜੇ ਐਨਆਰਆਈ ਸੀ, ਜਿਨ੍ਹਾਂ ਦਾ ਮੈਂ ਨਾਮ ਲੈ ਕੇ ਤੁਹਾਨੂੰ ਦੱਸਣਾ, ਉਹਨਾਂ ਨੇ ਫਿਰ ਬੀੜਾ ਚੁੱਕਿਆ ਕਿ ਅਸੀਂ ਸਰਕਾਰੀ ਸਕੂਲ ਸੰਭਾਲਾਂਗੇ। ਇਹ ਸਰਕਾਰੀ ਸਕੂਲ ਉਹਨਾਂ ਨੇ ਸੰਭਾਲੇ, ਆਪਣੀ ਜੇਬ ਦੇ ਵਿੱਚੋਂ ਟੀਚਰ ਰੱਖੇ, ਆਪਣੀ ਜੇਬ ਦੇ ਵਿੱਚੋਂ ਸਕੂਲਾਂ ਨੂੰ ਕਮਰੇ ਬਣਾਏ, ਤੇ ਉਹਨਾਂ ਦਾਨੀ ਸੱਜਣਾਂ ਨੂੰ ਸਟੇਜ ਤੋਂ ਅਸੀਂ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਉਹਨਾਂ ਸਾਰਿਆਂ ਨੂੰ। ਅੱਜ ਅਸੀਂ ਉਹਨਾਂ ਨੂੰ ਕਹਿਣਾ ਹੈ ਸਪੈਸ਼ਲ ਤੌਰ ਤੇ ਕਿ ਤੁਹਾਡੀਆਂ ਆਸਾਂ ਉਮੀਦਾਂ, ਤੁਸੀਂ ਅੱਜ ਤੱਕ ਸਕੂਲ ਸੰਭਾਲੇ, ਅੱਜ ਤੱਕ ਤੁਸੀਂ ਪਿੰਡ ਸੰਭਾਲੇ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਤੁਹਾਡੇ ਸੁਪਨੇ ਅਸੀਂ ਪੂਰੇ ਕਰਾਂਗੇ। ਅੱਜ ਗੱਲ ਤੁਹਾਨੂੰ ਸਪੈਸ਼ਲ ਤੌਰ ਤੇ ਕਹਿਣਾ ਹੈ। ਅੱਜ ਮੈਂ ਬੇਨਤੀ ਕਰਨ ਲੱਗਾ, ਅੱਜ ਸਾਡੇ ਹਰ ਇੱਕ ਮਾਂ-ਬਾਪ ਦੀ